ਸਤਿਕਾਰਯੋਗ ਅ ਪੰਜਾਬ ਵਾਸੀਓ, ਅਸੀਂ ਸੰਗਰੂਰ ਜ਼ਿਲ੍ਹਾ ਬਲਾਕ ਸੁਨਾਮ ਦੇ ਪਿੰਡ ਬਿਸ਼ਨਪੁਰੇ ਤੋਂ ਉੱਥੇ ਮੋਰਚਾ ਲੱਗਿਆ ਹੋਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਮੋਰਚਾ ਕਿਸ ਗੱਲ ਕਰਕੇ ਲੱਗਿਆ ਹੋਇਆ, ਕਿਉਂਕਿ ਚਾਰ ਮਨਰੇਗਾ ਮਜ਼ਦੂਰਾਂ ਦੀ ਜਿਹੜੀ ਸੜਕ ਦੇ ਉੱਤੇ ਕੰਮ ਕਰਦੇ ਦੌਰਾਨ ਜਿਹੜਾ ਉਹਨਾਂ ਦੇ ਟਰੱਕ ਚੜ੍ਹ ਗਿਆ, ਇਸ ਕਰਕੇ ਚਾਰ ਮਨਰੇਗਾ ਮਜ਼ਦੂਰ ਨੇ ਜਿਹੜੇ ਉਹਨਾਂ ਦੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਡੈਥ ਹੋ ਜਾਂਦੀ ਆ। ਇਸ ਉਪਰੰਤ ਇੱਥੇ ਜਨਤਕ ਜਮਹੂਰੀ ਜਥੇਬੰਦੀਆਂ ਵੱਲੋਂ ਐਕਸ਼ਨ ਕਮੇਟੀ ਬਣਾ ਕੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਬਿਸ਼ਨਪੁਰੇ ਅੱਡੇ ਤੇ ਮੇਨ ਹਾਈਵੇ ਦੇ ਉੱਤੇ ਰੋਡ ਜਿਹੜਾ ਉਹ ਜਾਮ ਕੀਤਾ ਹੋਇਆ। ਇਸ ਕਰਕੇ ਅੱਜ ਮੋਰਚੇ ਦਾ ਦੂਜਾ ਦਿਨ ਆ। ਰਾਤ ਵੀ ਇਸ ਮੋਰਚੇ ਡਟੇ ਰਹੇ ਆ ਤੇ ਅੱਜ ਵੀ ਇਸ ਮੋਰਚੇ ਦੇ ਉੱਤੇ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਇਸ ਮੋਰਚੇ ਦੇ ਉੱਤੇ ਡਟੇ ਰਹਾਂਗੇ, ਕਿਉਂਕਿ ਸਰਕਾਰ ਇਸ ਮਸਲੇ ਨੂੰ ਮਤਲਬ ਸੀਰੀਅਸ ਨਾ ਲੈ ਕੇ ਪਰਿਵਾਰਾਂ ਦੇ ਉੱਤੇ ਖਾਮ ਖਾਈ ਪੁਲਿਸ ਦੇ ਰਾਹੀਂ ਹੋਰ ਤੇ ਸਿਆਸੀ ਖੇਲ ਦੇ ਰਾਹੀਂ ਇਸ ਮੋਰਚੇ ਨੂੰ ਫੇਲ ਕਰਨਾ ਚਾਹੁੰਦੀ ਆ ਵੀ ਕੀ ਅਸੀਂ ਨਰੇਗਾ ਮਜ਼ਦੂਰਾਂ ਨੂੰ ਕੁਛ ਉਹਨਾਂ ਦਾ ਸਨਮਾਨ ਜਾਂ ਜਿਹੜਾ ਕੁਛ ਉਹਨਾਂ ਦਾ ਮਿਲਣਾ ਹੁੰਦਾ ਉਹਨਾਂ ਨੂੰ ਨਾ ਮਿਲੇ। ਇਸ ਕਰਕੇ ਅਸੀਂ ਮਜ਼ਦੂਰ ਜਥੇਬੰਦੀ ਜਿਹੜਾ ਮੋਰਚਾ ਬਣਾਇਆ, ਇਸ ਮੋਰਚੇ ਨੇ ਫੈਸਲਾ ਕੀਤਾ ਕਿ ਇਸ ਮੋਰਚੇ ਨੂੰ ਇੱਥੇ ਹੀ ਅੱਜ ਦੀ ਰਾਤ ਫੇਰ ਚਲਾਇਆ ਜਾਵੇਗਾ। ਔਰ ਇਸ ਗੱਲ ਕਰਕੇ ਜਿਹੜੀ ਇਸ ਕਿਸਮ ਦੀ ਗੱਲ ਵੀ ਸਮਝੌਤਾ ਹੋ ਗਿਆ, ਉਹ ਹੋ ਗਿਆ, ਇਸ ਕਿਸਮ ਦੀਆਂ ਗੱਲਾਂ, ਅਸੀਂ ਆਹ ਮੋਰਚੇ 'ਚ ਖੜ ਕੇ ਆਹ ਸਾਰੇ ਜਥੇਬੰਦੀ ਦੇ ਆਗੂ ਸਾਹਿਬਾਨ ਖੜੇ ਆ, ਇੱਥੇ ਪਰਿਵਾਰ ਬੈਠੇ ਹੈਗੇ ਆ, ਆਹ ਪਰਿਵਾਰ ਵਾਲੇ ਵੀਰ ਸਾਡੇ ਨਾਲ ਖੜੇ ਆ, ਵਾਰਸ ਉਹਨਾਂ ਦੇ ਖੜੇ ਹੈਗੇ ਆ। ਇਸ ਕਰਕੇ ਜਾਣੀ ਕਿ ਜਿਹੜਾ ਸਮਝੌਤਾ ਇੱਥੋਂ ਪ੍ਰਸ਼ਾਸਨ ਦੀ ਮਿਲੀ ਭੁਗਤੀ ਨਾਲ, ਜਾਣੀ ਕਿ ਹੋਰ ਜਿਹੜੇ ਬੀਜੇਪੀ ਦੇ ਜਿਹੜੇ ਲੀਡਰ ਹੈਗੇ ਆ ਤੇ ਹੋਰ ਜਿਹੜੇ ਕੁਛ ਇੱਥੇ ਤੁਰੇ ਫਿਰਦੇ ਹੈਗੇ ਆ ਬੰਦੇ, ਉਸ ਇਸ ਕਿਸਮ ਦੀਆਂ ਗੱਲਾਂ ਵੀ ਸਮਝੌਤਾ ਹੋ ਗਿਆ ਜੀ, ਇਸ ਮੋਰਚੇ ਨੂੰ ਤਾਰੋ ਪੀੜ ਕਰਨਾ ਚਾਹੁੰਦੇ ਆ, ਇਸ ਮੋਰਚੇ ਨੂੰ ਤੋੜਨਾ ਚਾਹੁੰਦੇ ਆ, ਇਸ ਮੋਰਚੇ ਨੂੰ ਉਹ ਪੱਟਣਾ ਚਾਹੁੰਦੇ ਆ। ਇਸ ਕਰਕੇ ਉਹ ਕਹਿ ਰਹੇ ਆ ਵੀ ਸਮਝੌਤਾ ਹੋ ਗਿਆ। ਅਸੀਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਮਨਰੇਗਾ ਵਰਕਰ ਹੈਗੇ ਆ, ਜਿਹੜੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਜਿਨ੍ਹਾਂ ਦੀ ਹੈਗੀ ਆ, ਇਸ ਕਰਕੇ ਅਸੀਂ ਉਹਨਾਂ ਸਾਰੇ ਪੰਜਾਬ ਦੇ ਕਿਰਤੀ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹੋ ਜਿਹੀ ਕੋਈ ਗੱਲ ਹੈ ਨਹੀਂ ਸਮਝੌਤੇ ਵਾਲੀ। ਆਹ ਲੋਕ ਇੱਥੇ ਜਥੇਬੰਦੀਆਂ ਡਟੀਆਂ ਹੋਈਆਂ ਨੇ, ਪਰਿਵਾਰ ਡਟੇ ਹੋਏ ਨੇ, ਜਾਣੀ ਕਿ ਇਸ ਕਿਸਮ ਦਾ ਸਮਝੌਤਾ ਜੋ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਇਹ ਰਲ ਕੇ ਇਸ ਕਿਸਮ ਦਾ ਪ੍ਰਚਾਰ ਕਰਨ ਲੱਗੇ ਹੋਏ ਨੇ। ਜਾਣੀ ਕਿ ਇਹ ਚਾਲਾਂ ਤੋਂ ਆਪਾਂ ਸਾਰੇ ਜਣੇ ਇਹ ਚਾਲਾਂ ਨੂੰ ਸਮਝੀਏ। ਇਹ ਮੋਰਚੇ ਨੂੰ ਉਠਾਉਣ ਦਾ ਸਵਾਲ ਆ, ਮੋਰਚੇ ਨੂੰ ਤੋੜਨ ਦਾ ਸਵਾਲ ਆ। ਜਾਣੀ ਕਿ ਇਸ ਪਾਸੇ ਦਾ ਸਰਕਾਰ ਪੈ ਗਈ ਵੀ ਜੇ ਸਮਝੌਤਾ ਕਰ ਗਏ, ਇਸ ਪਾਸੇ ਨਹੀਂ ਗਈ ਸਰਕਾਰ ਵੀ ਕਿ ਸੱਚੀ ਮੁੱਚੀ ਇਹਨਾਂ ਨੂੰ ਜਿਹੜਾ ਬਣਦਾ ਸਨਮਾਨਯੋਗ ਜਿਹੜਾ ਸਮਝੌਤਾ ਹੋਣਾ ਚਾਹੀਦਾ, ਜਿਹੜੀ ਇਹਨਾਂ ਦੇ ਲੋੜਾਂ, ਜੋ ਇਹਨਾਂ ਦੇ ਰਾਈਟ ਆ, ਉਹ ਇਹਨਾਂ ਨੂੰ ਮਿਲਣੇ ਚਾਹੀਦੇ ਆ। ਇਸ ਕਰਕੇ ਅਸੀਂ ਐਕਸ਼ਨ ਕਮੇਟੀ ਵੱਲੋਂ ਪਿੰਡ ਬਿਸ਼ਨਪੁਰੇ ਦੇ ਅੱਡੇ ਦੇ ਉੱਤੇ, ਮੇਨ ਹਾਈਵੇ ਦੇ ਉੱਤੇ ਜਿਹੜਾ ਧਰਨਾ ਲੱਗਿਆ ਹੋਇਆ, ਉੱਥੋਂ ਅਸੀਂ ਲਾਈਵ ਆ। ਐਕਸ਼ਨ ਕਮੇਟੀ ਵਾਲੇ ਤੇ ਪਰਿਵਾਰ ਵਾਲੇ ਸਾਰੇ ਖੜੇ ਹੈਗੇ ਆ। ਜਾਣੀ ਕਿ ਅਸੀਂ ਉਸ ਗੱਲ ਨੂੰ ਰੱਦ ਕਰਦੇ ਹੈਗੇ ਆ ਕਿ ਇੱਥੇ ਸਮਝੌਤਾ ਹੋ ਗਿਆ, ਕੋਈ ਸਮਝੌਤਾ ਨਹੀਂ ਹੋਇਆ। ਆਹ ਲੋਕ ਇੱਥੇ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਅੱਜ ਵੀ ਇੱਥੇ ਘੱਟੋ ਘੱਟ ਪੰਜ ਸੱਤ ਸੌ ਦਾ ਇਕੱਠ ਸੀਗਾ, ਅੱਜ ਕੱਲ ਨੂੰ ਵੀ ਗਿਣਤੀ ਵਧਾਵਾਂਗੇ ਤੇ ਜ਼ੋਰ ਲਾਵਾਂਗੇ ਇਸ ਗੱਲ ਦੇ ਉੱਤੇ, ਸਰਕਾਰ ਨੂੰ ਇਸ ਗੱਲ ਤੇ ਘੇਰ ਕੇ ਲਿਆਵਾਂਗੇ, ਇਸ ਗੱਲਾਂ ਦੇ ਉੱਤੇ, ਇਸ ਮੰਗਾਂ ਦੇ ਉੱਤੇ। ਜਿਹੜਾ ਉਹ ਕਹਿੰਦੇ ਵੀ ਸਮਝੌਤਾ ਹੋ ਗਿਆ, ਅਸੀਂ ਉਹਨੂੰ ਦੋ ਟੁਕ ਰੱਦ ਕਰਦੇ ਹਾਂ, ਕੋਈ ਸਮਝੌਤਾ ਨਹੀਂ। ਪੰਜਾਬ ਦੇ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਿੰਡ ਬਿਸ਼ਨਪੁਰਾ, ਬਲਾਕ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚਣ ਦੀ ਖੇਚਲਾ ਕਰੋ, ਤਾਂ ਕਿ ਇਸ ਮੋਰਚੇ ਨੂੰ ਸਹੀ ਦਿਸ਼ਾ ਵੱਲ ਲਿਆਇਆ ਜਾਵੇ ਤੇ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਪਰਿਵਾਰਕ ਮੈਂਬਰ ਵਿੱਚ ਹੈਗੇ ਨੇ ਜੀ ਇਸ ਵਕਤ?
ਬਿਲਕੁਲ ਜੀ, ਪਰਿਵਾਰਕ ਮੈਂਬਰ ਸਾਰੇ ਵਿੱਚ ਹੈਗੇ ਆ, ਇੱਥੇ ਸਾਰੇ ਪਰਿਵਾਰ ਮੈਂਬਰ ਵਿੱਚ ਖੜੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਲੜਨਗੇ, ਲ- ਲੜਾਂਗੇ ਇਸ ਤੇ ਜ਼ੋਰ ਲਾ ਕੇ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਹੈ?
ਅੱਜ ਪ੍ਰਸ਼ਾਸਨ ਨਾਲ ਗੱਲ ਹੋਈ ਸੀ, ਬਸ ਉਹੀ ਆ ਜਿਵੇਂ ਕੱਲ ਐਸਡੀਐਮ ਸਾਹਿਬ ਆਏ ਸੀ, ਅੱਜ ਐਸਪੀ ਚੀਮਾ ਸਾਹਿਬ ਆਏ ਸੀ, ਉਹਨਾਂ ਨਾਲ ਗੱਲ ਹੋਈ ਆ। ਇਹਦੇ ਚ ਅਸੀਂ ਇੱਕ ਦੋ ਚੀਜ਼ਾਂ ਦੀ ਦੋਸਤੀ ਕੀਤੀ ਆ, ਕਿਉਂਕਿ ਇੱਕ ਤਾਂ ਜਿਹੜੀ ਐਕਸ਼ਨ ਕਮੇਟੀ ਬਣੀ ਸੀ, ਇਹਦੇ ਵਿੱਚ ਹੋਰ ਜਥੇਬੰਦੀਆਂ ਸ਼ਾਮਲ ਹੋਈਆਂ। ਇਸ ਐਕਸ਼ਨ ਕਮੇਟੀ ਦਾ ਜਿਹੜਾ ਵਧਾਰਾ ਪਸਾਰਾ ਹੋਇਆ, ਇਹਦੇ ਵਿੱਚ ਸ਼ਾਮਲ ਹੋਈ ਹੈ, ਤੇ ਨਾਲ ਪੰਜ ਲੱਖ ਤੋਂ ਜਿਹੜੀ ਦਸ ਲੱਖ ਦੀ ਡਿਮਾਂਡ ਅਸੀਂ ਕੀਤੀ ਹੈਗੀ ਆ ਵੀ ਦਸ ਲੱਖ ਰੁਪਏ ਪਰਿਵਾਰ ਨੂੰ ਜਿਹੜਾ, ਤੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੀ, ਤੇ ਦੂਜੀ ਇਹਦੇ ਚ ਇਹ ਇਹ ਕੀਤੀ ਹੈਗੀ ਆ ਕਿ ਵੀ ਜਿਹੜੀ ਇਹ ਐਕਸ਼ਨ ਕਮੇਟੀ ਆ, ਇਸ ਮਾਮਲੇ ਦੇ ਉੱਤੇ ਮਤਲਬ ਵੱਧ ਚੜ ਕੇ ਯੋਗਦਾਨ ਪਾਊਗੀ, ਤੇ ਇਸ ਮਾਮਲੇ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ। ਜਿਹੜੇ ਸਰਕਾਰ ਇਸ ਕਿਸਮ ਦੀਆਂ ਚਾਲਾਂ ਕਰ ਰਹੀ ਆ, ਇਸ ਗੱਲ ਦੇ ਉੱਤੇ ਅਸੀਂ ਜਾਣੀ ਕਿ ਲੜਾਂਗੇ ਨਹੀਂ। ਤੇ ਇਹਦੇ ਵਿੱਚ ਮੁੱਖ ਮੰਤਰੀ ਤੇ ਸਰਕਾਰ ਦੇ ਅਧਿਕਾਰੀ ਉਹ ਗੱਲਬਾਤ ਲਈ ਆਉਣ ਜੇ ਕੋਈ ਗੱਲ ਕਰਨੀ ਹੈ। ਤੇ ਐਸਪੀ ਕੁਲਵਿੰਦਰ ਚੀਮਾ ਸਾਹਿਬ ਨੂੰ ਅਸੀਂ ਕਿਹਾ ਕਿ ਸਰਕਾਰ ਦੇ ਮੰਤਰੀ ਇਸ ਗੱਲਬਾਤ ਦੇ ਵਿੱਚ ਪਾਲਿਸੀ ਦਾ ਮਸਲਾ, ਇਹ ਪਾਲਿਸੀ ਲਾਗੂ ਕਰਾਉਣ ਦਾ ਮਸਲਾ, ਨਰੇਗਾ ਐਕਟ ਦਾ ਮਸਲਾ, ਕੋਈ ਐ ਨਹੀਂ ਕੋਈ ਮਜ਼ਦੂਰਾਂ ਨੇ ਜਾਨ ਗਵਾਤੀ, ਇਹ ਸਰਕਾਰੀ ਨੌਕਰ ਸੀ, ਜਦੋਂ ਇਹਨਾਂ ਦੀ ਜਾਨ ਗਈ ਹੈ। ਇਸ ਕਰਕੇ ਅਸੀਂ ਇਸ ਗੱਲ ਤੇ ਖਰੇ ਆ, ਇਸ ਗੱਲ ਤੇ ਸਾਰੀ ਜਥੇਬੰਦੀ ਇੱਕ ਮੱਤ ਨੇ ਲੜਨਗੀਆਂ ਇਕੱਠੇ ਹੋ ਕੇ। ਕੱਲ ਨੂੰ ਵੀ ਮੋਰਚਾ ਇੱਥੇ ਚੱਲਣਾ ਹੈਗਾ। ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਕਿ ਇੱਥੇ ਪਹੁੰਚਣ ਦੀ ਖੇਚਲ ਕਰੋ। ਧੰਨਵਾਦ।
ਤੇ ਇੱਕ ਚਾਰ ਜਿਵੇਂ ਡੈੱਡ ਬੋਡੀਆਂ ਸੀ ਮਨਰੇਗਾ ਮਜ਼ਦੂਰਾਂ ਦੀਆਂ, ਚਾਰ ਦੀ ਮੌਤ ਹੋਈ ਸੀ, ਕਿਸੇ ਇੱਕ ਦਾ ਸੰਸਕਾਰ ਵੀ ਹੋਇਆ?
ਦੇਖੋ ਜੀ, ਇਹ ਸਾਡੇ ਲਵੇ ਪਰਿਵਾਰ ਬੈਠੇ ਹੈਗੇ ਆ, ਆਹ ਮੋਰਚੇ ਦੇ ਵਿੱਚ ਡਟੇ ਹੋਏ ਆ ਪਰਿਵਾਰ। ਸਾਨੂੰ ਨਹੀਂ ਪਤਾ ਕਿੱਧਰੋਂ ਕਿੱਧਰੋਂ ਗੱਲਾਂ ਆਈ ਜਾਂਦੀਆਂ ਨੇ, ਇਸ ਗੱਲ ਦੀ ਸਾਡੇ ਕੋਲ ਕੋਈ ਪੁਸ਼ਟੀ ਨਹੀਂ। ਇਸ ਕਰਕੇ ਅਸੀਂ ਤਾਂ ਮੋਰਚੇ ਤੇ ਬੈਠੇ ਆ, ਮੋਰਚੇ ਦੇ ਪਰਿਵਾਰ ਡਟੇ ਹੋਏ ਆ, ਮੋਰਚੇ ਨੂੰ ਚਲਾਵਾਂਗੇ ਜ਼ੋਰ ਨਾਲ। ਪਰਿਵਾਰ ਕਹਿ ਰਹੇ ਵੀ ਮੋਰਚੇ ਚਲਾਉਣਾ ਤੇ ਸਰਕਾਰ ਨੂੰ ਇਸ ਮਸਲੇ ਤੇ ਖਿੱਚ ਕੇ ਲੈ ਕੇ ਆਉਣਾ, ਸਾਡਾ ਇਹ ਇਰਾਦਾ।
ਪੂਰੀ ਜਾਣਕਾਰੀ ਦੇਣ ਲਈ ਧੰਨਵਾਦ ਜੀ।